ਤੁਸੀਂ ਦੇਖ ਰਹੇ ਹੋ ਚੈਨਲ ਦਾ AK News, ਮੈਂ ਹਾਂ ਰਾਜਵੀਰ ਕੌਰ। ਇਸ ਵੇਲੇ ਅਸੀਂ ਪਹੁੰਚੇ ਹਾਂ ਹਸਪਤਾਲ ਸਿਵਲ ਲਾਈਨ ਬਟਾਲਾ ਵਿਖੇ, ਜਿੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਮਨਿੰਦਰਜੀਤ ਸਿੰਘ, ਐਸਐਮਓ ਬਟਾਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਡਾਕਟਰ ਮਨਦੀਪ ਕੌਰ, ਐਮਐਸਆਈ ਗੋਲਡ ਮੈਡਲਿਸਟ ਅਤੇ ਉਹਨਾਂ ਦੀ ਟੀਮ ਨੇ ਸਿਵਲ ਹਸਪਤਾਲ ਬਟਾਲਾ ਵਿੱਚ ਪਿਛਲੇ 2 ਦਿਨਾਂ ਵਿੱਚ 50 ਦੇ ਕਰੀਬ ਮੋਤੀਆਬਿੰਦ ਦੇ ਆਪਰੇਸ਼ਨ ਕੀਤੇ ਹਨ। ਡਾਕਟਰ ਸਾਹਿਬ ਨੇ ਹੋਰ ਕੀ ਕੁਝ ਦੱਸਿਆ, ਆਓ ਸੁਣਦੇ ਹਾਂ। ਦੇਖਦੇ ਰਹੋ ਚੈਨਲ ਦਾ AK News. ਪੱਤਰਕਾਰ ਅਮਰੀਕ ਸਿੰਘ ਲੌਂਗੋਵਾਲ ਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
ਮੈਂ ਡਾਕਟਰ ਮਨਿੰਦਰਜੀਤ ਸਿੰਘ, ਐਸਐਮਓ ਐਸਡੀਐਚ ਬਟਾਲਾ। ਪਿਛਲੇ 4-5 ਮਹੀਨੇ ਤੋਂ ਜਦੋਂ ਦੀ ਸਾਡੀ ਆਈ ਸਰਜਰੀਜ਼ ਇੱਥੇ ਸ਼ੁਰੂ ਹੋਈਆਂ, ਹਰ ਰੋਜ਼ ਮਤਲਬ ਮਰੀਜ਼ਾਂ ਦੀ ਤਾਦਾਦ ਜਿਹੜੀ ਹੈਗੀ ਅੱਗੇ ਤੋਂ ਵੱਧ ਵੱਧ ਰਹੀ ਹੈ। ਐਂਡ ਪਿਛਲੇ 2 ਦਿਨ ਚ ਤਕਰੀਬਨ 50 ਦੇ ਕਰੀਬ ਆਈ ਕੈਟਰੈਕਟ ਆਪਰੇਸ਼ਨ ਹੋਏ ਆ। ਉਹਦੇ ਵਿੱਚ ਮਰੀਜ਼ਾਂ ਨੂੰ ਆਪਰੇਟ ਕਰਨ ਤੋਂ ਬਾਅਦ ਐਨਕ ਲਗਾ ਕੇ ਉਸੇ ਦਿਨ ਘਰ ਭੇਜ ਦਿੱਤਾ ਜਾਂਦਾ ਹੈ ਔਰ ਅਗਲੇ ਦਿਨ ਐਗਜ਼ਾਮੀਨੇਸ਼ਨ ਵਾਸਤੇ ਬੁਲਾਇਆ ਜਾਂਦਾ ਹੈ। ਨਾਲ ਉਹਨਾਂ ਨੂੰ 5 ਦਿਨ ਦੀ ਦਵਾਈ ਵੀ ਉਸ ਵੇਲੇ ਦਿੱਤੀ ਜਾਂਦੀ ਹੈ ਤੇ ਇਹ ਬਹੁਤ ਹੀ ਸਕਸੈਸਫੁਲ ਇੱਕ ਉਪਰਾਲਾ ਚੱਲ ਰਿਹਾ ਹੈ ਤੇ ਬਹੁਤ ਇਲਾਕੇ ਦੇ ਜਿਹੜੇ ਲੋਕ ਹੈ, ਵੱਧ ਤੋਂ ਵੱਧ ਇਹਦਾ ਫਾਇਦਾ ਉਠਾ ਰਹੇ ਨੇ। ਆਯੁਸ਼ਮਾਨ ਭਾਰਤ ਸਕੀਮ ਦੇ ਅੰਡਰ ਜਿਹੜਾ ਹੈਗਾ, ਜਿੰਨੇ ਵੀ ਲਾਭਪਾਤਰੀ ਹੈਗੇ ਆ, ਉਹਨਾਂ ਦਾ ਟੋਟਲ ਫ੍ਰੀ ਆਫ ਕਾਸਟ ਉਹਨਾਂ ਦਾ ਇਲਾਜ ਹੋ ਰਿਹਾ। ਉਹਨਾਂ ਕੋਲ 1 ਰੁਪਿਆ ਵੀ ਚਾਰਜ ਨਹੀਂ ਕੀਤਾ ਜਾ ਰਿਹਾ। ਤੇ ਉਸ ਤੋਂ ਇਲਾਵਾ ਜਿਹੜਾ ਨੈਸ਼ਨਲ ਬਲਾਈਂਡਨੈਸ ਕੰਟਰੋਲ ਪ੍ਰੋਗਰਾਮ ਦੇ ਅੰਡਰ ਜਿਹੜਾ ਆਪਰੇਟ ਕੀਤੇ ਜਾਂਦੇ ਆ, ਉਹ ਫਿਰ ਪੇਸ਼ੈਂਟ ਦੀ ਆਪਣੀ ਚੋਇਸ ਹੈਗੀ ਆ। ਉਹ ਆਪਣੇ ਤਰੀਕੇ ਦੇ ਨਾਲ ਜੋ ਵੀ ਲੈਂਸ ਜਿਸ ਤਰੀਕੇ ਦਾ ਵੀ ਉਹ ਪਵਾ ਸਕਦਾ ਹੈ।
ਮੇਰਾ ਨਾਮ ਡਾਕਟਰ ਮਨਦੀਪ ਕੌਰ ਹੈ ਜੀ। ਮੈਂ ਇੱਥੇ ਅੱਖਾਂ ਦੇ ਵਿਭਾਗ ਵਿੱਚ ਸਿਵਲ ਹਸਪਤਾਲ ਬਟਾਲਾ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਇੱਥੇ ਅਸੀਂ ਚਿੱਟੇ ਮੋਤੀਏ ਦੇ ਆਪਰੇਸ਼ਨ ਕਰਦੇ ਹਾਂ ਜੀ। ਅਸੀਂ ਪਿਛਲੇ 2 ਦਿਨਾਂ ਵਿੱਚ ਇੱਥੇ ਅਰਾਊਂਡ 50 ਦੇ ਕਰੀਬ ਚਿੱਟੇ ਮੋਤੀਏ ਦੇ ਆਪਰੇਸ਼ਨ ਕੀਤੇ ਨੇ, ਜਿਹੜੇ ਕਿ ਬਿਨਾਂ ਟਾਂਕੇ ਤੋਂ ਲੇਜ਼ਰ ਵਾਲੀ ਮਸ਼ੀਨ ਦੇ ਨਾਲ ਕੀਤੇ ਗਏ ਨੇ। ਅਸੀਂ ਬਿਨਾਂ ਪੱਟੀ ਤੋਂ, ਬਿਨਾਂ ਟਾਂਕੇ ਤੋਂ ਤੇ ਬਿਨਾਂ ਕਿਸੇ ਇੰਜੈਕਸ਼ਨ ਲਗਾਉਣ ਤੋਂ ਇੱਥੇ ਆਪਰੇਟ ਕਰ ਰਹੇ ਹਾਂ। ਤਾਂ ਸਾਰੇ ਮਰੀਜ਼ ਇੱਥੇ ਜਿਹੜੇ ਆ, ਉਹ ਆਪਣੀਆਂ ਸੇਵਾਵਾਂ ਲੈਣ ਵਾਸਤੇ, ਫ੍ਰੀ ਦੀਆਂ ਸੇਵਾਵਾਂ ਲੈਣ ਵਾਸਤੇ ਆ ਸਕਦੇ ਨੇ। ਮਤਲਬ ਜਿਨ੍ਹਾਂ ਕੋਲ ਆਯੁਸ਼ਮਾਨ ਦਾ ਕਾਰਡ ਹੈ ਜਾਂ ਜਿਨ੍ਹਾਂ ਕੋਲ ਹੋਰ ਵੀ ਇੱਥੋਂ ਸਿਵਲ ਹਸਪੀਟਲ ਦੇ ਵਿੱਚੋਂ ਫ੍ਰੀ ਦੀ ਦਵਾਈ ਲੈਣ ਵਾਸਤੇ, ਆਪਣੀਆਂ ਸੇਵਾਵਾਂ ਤੇ ਲਾਭ ਲੈਣ ਵਾਸਤੇ ਜਦੋਂ ਮਰਜ਼ੀ ਇੱਥੇ ਆ ਸਕਦੇ ਨੇ। ਅਸੀਂ ਸਾਰੇ ਦਿਨ ਇੱਥੇ ਮੌਜੂਦ ਹੁੰਦੇ ਹਾਂ।